ਹੁਣ ਚੰਨੀ ਸਾਹਿਬ ਇਹ ਕਹਿ ਗਏ, ਜੋ ਕਿ ਐਸਸੀ ਡਿਪਾਰਟਮੈਂਟ ਦੀ ਜਿਹੜੀ ਉਹਨਾਂ ਦੇ ਚੇਅਰਮੈਨ ਦਿੱਲੀ ਤੋਂ ਗਏ ਹੋਏ ਸੀ, ਆਪ ਉਹ ਸਭ ਤੋਂ ਵੱਡੀ ਪੋਸਟ ਆ ਜਿਹੜੀ CWC Congress working committee ਦੇ ਪਰਮਾਨੈਂਟ ਮੈਂਬਰ ਨੇ, ਉਹਨਾਂ ਨੇ ਇਹ ਗੱਲ ਕੀਤੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ, ਜੇ ਉਹਨਾਂ ਦੇ ਮਨ 'ਚ ਐਸਸੀਆਂ ਪ੍ਰਤੀ, ਜਿਹੜੇ ਆਖਰੀ ਲਾਈਨ 'ਚ ਖੜੇ ਆ ਉਹ ਲੋਕਾਂ ਲਈ ਜੇ ਦਰਦ ਹੋਵੇ, ਸੱਚੀ ਦਰਦ ਹੋਵੇ, ਆਪ ਤਾਂ ਉਹ ਐਸਸੀਆਂ ਦੇ ਜਾਂ ਸਾਰਿਆਂ ਤੋਂ ਉਹ ਨਿਕਲ ਕੇ ਬਣ ਗਏ। ਅੱਜ ਮਹਿਲ ਹਰ ਜਗ੍ਹਾ ਏ, ਪਰਮਾਤਮਾ ਬਣਾਵੇ, ਹਰ ਨੂੰ ਬਣਾਵੇ। ਪਰ ਮੈਂ ਦੂਜੀ ਗੱਲ ਇਹ ਕਹਿ ਰਿਹਾ ਕਿ ਇਹ ਜਿਹੜੀਆਂ ਗੱਲਾਂ ਨੇ ਚੰਨੀ ਸਾਹਿਬ, CWC Congress working committee, ਜਿਹਦੇ ਵਿੱਚ ਖੜਗੇ ਸਾਹਿਬ, ਜਿਹਦੇ ਉਹਨਾਂ ਦੇ ਨਾਲ ਰਾਹੁਲ ਗਾਂਧੀ, ਜਿਨ੍ਹਾਂ ਦੇ ਇੱਧਰਲੇ ਪਾਸੇ ਸੋਨੀਆ ਗਾਂਧੀ, ਇੱਧਰਲੇ ਪਾਸੇ ਪ੍ਰਿਯੰਕਾ ਗਾਂਧੀ ਤੇ ਨਾਲ ਦੀਆਂ ਕੁਰਸੀਆਂ ਤੇ ਤੁਸੀਂ ਬਹਿੰਦੇ ਹੋ, ਇਹ ਗੱਲ ਉੱਥੇ ਕਰਨ ਵਾਲੀ ਆ। ਤੁਸੀਂ ਇਹ ਡਰਾਮੇ ਕਰ ਰਹੇ ਹੋ ਇੱਥੇ। ਇੱਥੇ ਡਰਾਮਾ ਕਰ ਰਹੇ ਸੀ ਵੀ ਜਿਹੜੇ ਐਸਸੀ ਲੋਕ ਕਾਂਗਰਸ ਪਾਰਟੀ ਦੇ ਜਿਹੜੇ ਉੱਥੇ ਆਏ ਹੋਏ ਸੀ, ਉਹਨਾਂ ਨੂੰ ਸੁਣਾ ਰਹੇ ਸੀ ਵੀ ਦੇਖੋ ਇੱਥੇ ਇਹ ਬੋਲੇ ਦਾ ਕੀ ਕੀ ਅਮਲ ਤੇ ਕੀ ਮਕਸਦ, ਕਿਹਨੂੰ ਸੁਣਾ ਰਹੇ ਸੀ? ਸਿਰਫ ਖਬਰ ਬਣਾਉਣ ਖਾਤਰ? ਜੇ ਕਦੇ ਬੋਲਣਾ ਹੈ ਤਾਂ ਚੰਨੀ ਸਾਹਿਬ, ਜਿਹਦੇ ਕਰਕੇ ਤੁਹਾਨੂੰ ਬਣਾਇਆ, ਉੱਥੇ ਆ ਕੇ ਲਾਈਨ ਖਿੱਚੋ। ਤੇ ਜੇ ਉਹ ਨਹੀਂ ਕਰਦੇ ਤਾਂ CWC ਛੱਡੋ, ਫਿਰ ਤੁਹਾਨੂੰ ਕਿਉਂ ਪਿਆਰੀ ਹੈ CWC? ਤੇ ਤੁਸੀਂ ਚੰਨੀ ਸਾਹਿਬ, ਮੈਂ ਤੁਹਾਨੂੰ ਜਾਣਦਾ, Punjab ਤੁਹਾਨੂੰ ਜਾਣਦਾ, ਜੇ ਤੁਸੀਂ ਮੁੱਖ ਮੰਤਰੀ ਸੀ ਜਿਹੜੇ ਰਹੇ ਹੋ 100 ਦਿਨ ਜਾਂ ਕਿੰਨੇ ਦਿਨ, ਜਿੱਦਣ ਮੁੱਖ ਮੰਤਰੀਸ਼ਿਪ ਖਤਮ ਹੋਈ, ਜੇ ਤੁਸੀਂ ਕਰਪਟ ਨਹੀਂ ਸੀ, ਜੇ ਤੁਸੀਂ ਪੈਸਾ ਨਹੀਂ ਲੁੱਟਿਆ ਸੀ, ਜੇ ਈਡੀ ਦੀਆਂ ਰੇਡਾਂ ਜਿਹੜੀਆਂ ਪਈਆਂ ਉਹ ਪੈਸਾ ਨਹੀਂ ਮਿਲਿਆ ਸੀ, ਵਿਜੀਲੈਂਸ ਦੀਆਂ ਰੇਡਾਂ ਪਈਆਂ ਜੇ ਪੈਸਾ ਨਹੀਂ ਮਿਲਿਆ ਸੀ, ਤਾਂ ਚੰਨੀ ਸਾਹਿਬ ਇੱਕ ਸਾਲ ਤੋਂ ਉੱਤੇ ਜਨਾਬ ਆਲੀ ਅਮਰੀਕਾ ਬੜੇ ਤੋਂ ਬੜੇ ਸ਼ਹਿਰਾਂ 'ਚ, ਬੜੇ ਤੋਂ ਬੜੇ ਲੋਕਾਂ ਦੇ ਘਰਾਂ 'ਚ ਇੱਕ ਸਾਲ ਤੋਂ ਉੱਤੇ ਲੁਕੇ ਰਹੇ ਹੋ, ਉੱਤੇ ਇੱਕ ਸਾਲ। ਜੇ ਕੋਈ ਮੁੱਖ ਮੰਤਰੀ ਜਿਹਨੂੰ ਬਣਾਇਆ ਹੋਵੇ ਜਿਸ ਪਾਰਟੀ ਨੇ, ਉਹ ਸਭ ਨੂੰ ਛੱਡ ਕੇ ਮੁੱਖ ਮੰਤਰੀ ਦੇ ਨਜ਼ਾਰੇ ਲੈ ਕੇ ਇੱਕ ਸਾਲ ਜਾ ਕੇ ਵਿਦੇਸ਼ਾਂ 'ਚ ਲੁਕ ਗਿਆ ਹੋਵੇ, ਤੇ ਫੇਰ ਆਪਾਂ ਉਹਨੂੰ ਕੀ ਕਵਾਂਗੇ? ਉੱਥੋਂ ਬਹਿ ਕੇ ਇੱਕ ਸਾਲ ਜਦੋਂ ਤੁਸੀਂ ਉੱਥੇ ਬੜੇ ਬੜੇ ਲੋਕਾਂ ਦੇ ਘਰਾਂ 'ਚ, ਉਹਨਾਂ ਨੇ ਇੱਥੇ ਟੈਲੀਫੋਨ ਖੜਕਾਏ ਮੁੱਖ ਮੰਤਰੀ ਨੂੰ, ਬੜੇ ਬੜੇ ਅਫਸਰਾਂ ਨੂੰ, ਬੜੇ ਬੜੇ ਜਿਹੜੇ ਦਿੱਲੀ ਦੇ ਜਿਹੜੇ ਭਗਵੰਤ ਮਾਨ ਦੇ ਬੌਸ ਨੇ, ਉਹਨਾਂ ਨਾਲ ਤੁਸੀਂ ਰਾਬਤਾ ਕੀਤਾ, ਉਹਨਾਂ ਨਾਲ ਮਿੰਨਤਾਂ ਹਾੜੇ ਕੱਢੇ, ਤੇ ਫੇਰ ਤੁਸੀਂ ਇੱਕ ਸਾਲ ਤੋਂ ਬਾਅਦ ਦੇ ਵਿੱਚ 13 14 ਮਹੀਨੇ ਬਾਅਦ ਤੁਸੀਂ ਜਨਾਬ ਦਿੱਲੀ ਉਤਰੇ ਆ ਕੇ, ਤੇ ਫੇਰ ਤੁਸੀਂ Punjab ਗਏ। ਜੇ ਤੁਸੀਂ ਇਮਾਨਦਾਰ ਸੀ, ਸੱਚੇ ਸੀ, ਕਿਉਂ ਭੱਜੇ?